ਮਤਲਬ ਮੇਰੇ ਸਹੁਰੇ ਪਰਿਵਾਰ ਨੇ ਮਾਰ ਕੁੱਟ ਕੇ ਤੇ ਪੈਲੀ ਦੇ ਵਿੱਚ ਸੁੱਟ ਦਿੱਤਾ ਤੇ ਮੇਰੇ ਭਰਾ ਨੂੰ ਇੱਦਾਂ ਫੋਨ ਕਰਕੇ ਗੁਆਂਢੀਆਂ ਨੇ ਸੱਦਿਆ ਤੇ ਉਹ ਮੈਨੂੰ ਪੁਲਿਸ ਦੇ ਨਾਲ ਚੁੱਕ ਕੇ ਲਿਆਏ। ਮੈਨੂੰ ਅਧਮਰੀ ਹਾਲਤ ਦੇ ਵਿੱਚ ਮੈਨੂੰ ਚੁੱਕ ਕੇ ਲਿਆਏ।
ਕਹਿੰਦੇ ਹੁੰਦੇ ਆ ਨਾ, ਜਿਸ ਦਾ ਸਤਿਗੁਰ ਡਾਢਾ ਹੋਏ ਉਸ ਨੂੰ ਮਾਰ ਸਕੇ ਨਾ ਕੋਏ। ਅੱਜ ਤੁਸੀਂ ਵੇਖ ਰਹੇ ਹੋ ਕਿ ਇਸ ਭੈਣ ਦਾ ਹਾਲ। ਇਸ ਭੈਣ ਨੂੰ ਘਰ ਵਾਲਿਆਂ ਨੇ, ਜਾਣੀ ਕਿ ਸੁਹਰਿਆ ਨੇ ਕੁੱਟ ਮਾਰ ਕੇ ਪੈਲੀ ਦੇ ਵਿੱਚ ਸੁੱਟ ਦਿੱਤਾ ਹੈ, ਸੁੱਟ ਦਿੱਤਾ ਹੈ ਕਿ ਜਾਣੀ ਉਹ ਖਤਮ ਕਰ ਦਿੱਤੀ ਹੈ। ਪਰ ਆਖਰ ਨੂੰ ਪਤਾ ਲੱਗਿਆ ਕਿ ਇਹ ਜਿੰਦੀ ਹੈ। ਪਤਾ ਕਿੱਦਾਂ ਲੱਗਿਆ ਉਹ ਆਪਾਂ ਤੁਸੀਂ ਵੀਡੀਓ ਦੇ ਵਿੱਚ ਸਾਰਾ ਸੁਣੋ, ਭੈਣ ਦੇ ਮੂੰਹੋਂ ਸੁਣਦੇ ਹਾਂ ਉਸ ਦਾ ਕੀ ਕਹਿਣਾ ਹੈ, ਐਕਚੁਅਲੀ ਗੱਲ ਕੀ ਹੈ, ਕੀ ਹੈ ਇਹ ਪ੍ਰੋਬਲਮ, ਇਹੀ ਧੀਆਂ ਦਾ ਦੁੱਖ ਮਾਰਦਾ ਹੈ। ਆਓ ਆਪਾਂ ਸੁਣਦੇ ਹਾਂ।
ਮੇਰੀਆਂ ਉਂਗਲਾਂ ਵਗੈਰਾ ਸਾਰੀਆਂ ਮੇਰੇ ਲੱਤਾਂ 'ਤੇ ਪਤਾ ਨਹੀਂ ਕੀ ਕੁਛ ਮਾਰ ਕੇ ਮੈਨੂੰ ਪੈਲੀ ਦੇ ਵਿੱਚ ਸੁੱਟ ਗਏ, ਝੋਨੇ ਦੇ ਵਿੱਚ। ਮੈਂ ਘਰ ਤੋਂ ਵਾਹਵਾ ਚਾਰ ਕਿਲੋਮੀਟਰ ਪੰਜ ਚਾਰ।
ਕਾਹਦੀ ਗੱਲ ਤੁਹਾਨੂੰ ਕੁੱਟਿਆ ਕਰਦੇ?
ਮੈਂ ਘਰ ਦੇ ਵਿੱਚ ਇਹ ਮੇਰੀ ਜਿਹੜੇ ਹਸਬੈਂਡ ਆ, ਮੇਰੇ ਸੱਸ ਸਹੁਰਾ ਵਾ, ਸਾਰਾ ਪਰਿਵਾਰ ਇਹ ਰਲ ਕੇ ਵਿਆਹ ਇਹਨਾਂ ਨੇ ਆਪਣੇ ਬੇਟੇ ਦੀ ਕੋਈ ਦੂਜੀ ਜਨਾਨੀ ਰੱਖ ਕੇ ਦਿੱਤੀ ਆ। ਮੈਨੂੰ ਇਹ ਮਤਲਬ ਪੰਦਰਾਂ ਸਾਲਾਂ ਤੋਂ ਦਾਜ ਦਹੇਜ ਲਈ ਤੰਗ ਕਰਦੇ ਸੀ ਤੇ ਮੈਨੂੰ ਕਹਿੰਦੇ ਸੀ ਕਿ ਪੈਸੇ ਲਿਆ ਜਾਂ ਕੁਛ ਲਿਆ। ਮੈਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਕਰਕੇ ਮੈਂ ਇੱਦਾਂ ਪੈਸੇ ਵੀ ਇਹਨਾਂ ਨੂੰ ਕਈ ਵਾਰਾਂ ਲਿਆਣ ਕੇ ਦਿੱਤੇ ਆਪਣੇ ਮਾਂ ਪਿਓ ਕੋਲ। ਤੇ ਇਹਨਾਂ ਨੇ ਬਾਅਦ ਵਿੱਚ ਜਦੋਂ ਮੈਂ ਇਹਨਾਂ ਦੀ ਨਹੀਂ ਸੁਣੀ ਤੇ ਇਹ ਸੋਚਦੇ ਕਿ ਹੁਣ ਪੈਸੇ ਲਾਏ ਤੇ ਇਹਨਾਂ ਨੇ ਦੂਜੀ ਜਨਾਨੀ ਮਤਲਬ ਇੱਦਾਂ ਚੱਕਰ ਦੇ ਵਿੱਚ ਫਸਾ ਕੇ ਆਂਦੇ ਕਿ ਹੁਣ ਇਹ ਪੈਸੇ ਨਹੀਂ ਦਿੰਦੀ, ਇਹਨੂੰ ਹੀ ਕੱਢ ਦੇਣਾ। ਮੇਰੇ
ਇਹਦੇ ਅਕੋਰਡ- ਇਹਦੇ ਅਕੋਰਡਿੰਗ ਤੁਸੀਂ ਕੋਈ ਪ੍ਰਸ਼ਾਸਨ ਨੂੰ ਦਰਖਾਸਤ ਵਗੈਰਾ?
ਹਾਂਜੀ, ਮੈਂ ਬਹੁਤ ਦਰਖਾਸਤਾਂ ਦਿੱਤੀਆਂ। ਮੈਂ S H O, S S P, ਬੱਚੇ ਵੀ ਮੇਰੇ ਕੋਲ ਮੇਰੇ ਖੋਹੇ ਗਏ।
ਕਿੰਨੇ ਬੱਚੇ ਤੁਹਾਡੇ?
ਮੇਰੀ ਬੇਟੀ ਆ ਚੌਦਾਂ ਸਾਲਾਂ ਦੀ ਮੇਰੀ ਬੇਟੀ ਆ, ਦਸਾਂ ਸਾਲਾਂ ਦਾ ਮੇਰਾ ਬੇਟਾ।
ਹੁਣ ਕਿੱਥੇ ਬੱਚੇ ਤੁਹਾਡੇ?
ਬੱਚੇ ਪਤਾ ਨਹੀਂ ਕਿੱਥੇ ਆ। ਇੱਦਾਂ ਹੀ ਲੈ ਕੇ ਮੈਂ ਅੱਗੇ ਵੀ ਬਾਲ ਵਿਭਾਗ 'ਚ ਜਾ ਕੇ ਤੇ ਬੱਚੇ ਮਸਾਂ ਆਪਣੀ ਹਿਰਾਸਤ 'ਚ ਲਿਆਂਦੇ। ਹੁਣ ਫੇਰ ਉਹ ਬੱਚੇ ਲੈ ਕੇ ਤੇ ਚਲੇ ਗਏ, ਆਂਦੇ ਪਤਾ ਕਰ ਲਓ, ਅਸੀਂ ਨਹੀਂ ਦੱਸਣਾ ਬੱਚੇ ਕਿੱਥੇ ਆ। ਮੇਰੇ ਖੇਤਾਂ ਵਿੱਚ ਮੈਨੂੰ ਕੁੱਟ ਮਾਰ ਕਰਕੇ, ਮੇਰਾ ਵਾਲਾਂ ਦੀ ਬੇਅਦਬੀ ਕਰਕੇ ਧੂ ਕੇ ਮੈਨੂੰ ਖੇਤਾਂ ਦੇ ਵਿੱਚ ਸੁੱਟਿਆ ਗਿਆ।
ਕਿੰਨੇ ਜਾਣੇ ਜਿਨ੍ਹਾਂ ਨੇ ਕੀਤੀ?
ਮੇਰਾ ਸਹੁਰਾ ਤੇ ਮੇਰਾ ਪਤੀ ਦੋਨੋਂ ਹੀ, ਬਾਕੀ ਹੋਰ ਪਤਾ ਨਹੀਂ ਕੋਈ ਉਹਨਾਂ ਦੇ ਨਾਲ ਹੋਵੇ, ਉਹ ਮੈਨੂੰ ਪਤਾ ਨਹੀਂ, ਕਿਉਂਕਿ ਮੈਨੂੰ ਉਦੋਂ ਇਹਨਾਂ ਨੇ ਇਸ ਤਰ੍ਹਾਂ ਦਾ ਕਰ ਦਿੱਤਾ, ਮੇਰੀ ਕੋਈ ਕੰਡੀਸ਼ਨ ਨਹੀਂ ਸੀ। ਮੈਨੂੰ ਇੱਥੋਂ ਚੁੱਕ ਕੇ ਲੈ ਕੇ ਆਏ, ਪੁਲਿਸ ਵਾਲੇ ਨਾਲ ਲੈ ਕੇ ਆਏ। ਮੈਂ ਇੱਥੋਂ ਕਾਫੀ ਟਾਈਮ ਬਾਅਦ ਮੈਂ ਹੋਸ਼ ਦੇ ਵਿੱਚ ਆਈ ਹਾਂ। ਇਹਨਾਂ ਨੇ ਇੱਕ ਕਿਸਮ ਦਾ ਮੈਨੂੰ ਮਾਰ ਕੇ ਸੁੱਟ ਦਿੱਤਾ ਸੀ। ਪਰਿਵਾਰ ਵੱਲੋਂ ਮੇਰਾ ਕੋਈ ਨਹੀਂ ਹੈ ਨਾ, ਉਹਨਾਂ ਨੇ ਸੁੱਟ ਕੇ ਮੈਨੂੰ ਵੇਖਿਆ ਕਿੱਥੇ ਇਹ ਮਰ ਗਈ ਆ ਜਾਂ
ਕੁੜੀ ਮੇਰੀ ਵਿਆਹੀ ਨੂੰ ਪੰਦਰਾਂ ਸਾਲ ਹੋ ਗਏ ਆ। ਸੱਕਿਆਂ ਵਾਲ ਵਿਆਹੀ ਸੀ, ਸੱਕਿਆਂ ਵਾਲ ਵਿਆਹੀ ਸੀ ਅਤੇ ਉੱਥੇ ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ। ਇੱਦਾਂ ਹੀ ਕਦੀ ਝਗੜਾ ਹੋ ਗਿਆ, ਕਦੀ ਨਾ ਹੋ ਗਿਆ, ਕਦੀ ਕਿਸੇ ਵੀ ਤਰ੍ਹਾਂ ਦੇ ਕਰਕੇ ਅਸੀਂ ਇਹੋ ਸੋਚਦੇ ਹਾਂ ਕਿ ਚੱਲ ਅੱਛਾ ਟਾਈਮ ਚੱਲਦਾ ਵਾ, ਪਰ ਉਹਨਾਂ ਦਾ ਬਾਹਰ ਕੋਈ ਸੰਬੰਧ ਹੋਊਗਾ, ਉਹ ਕੁੜੀ ਨੂੰ ਘਰੋਂ ਕੱਢਣਾ ਚਾਹੁੰਦੇ ਸੀ। ਪਰ ਅਸੀਂ ਮੁੜ ਘੋੜ ਉੱਥੇ ਮੁੜ ਘੋੜ ਉੱਥੇ ਰੱਖਦੇ ਹਾਂ ਵੀ ਚੱਲ ਅੱਛਾ ਕੋਈ ਨਹੀਂ, ਅੱਜ ਘਰ ਝਗੜਾ ਵਾ, ਕੱਲ੍ਹ ਫਿਰ ਹਟ ਜੂਗਾ। ਪਰ ਇਹ ਪੰਦਰਾਂ ਸਾਲ ਹੋ ਗਿਆ ਕਿ ਧੱਕੇ ਖਾਂਦੀ, ਕਦੀ ਕੁਛ ਕਦੀ ਕੁਛ ਕਰਦੇ ਸੀ, ਕਦੀ ਕੋ ਮਾਰ ਕੁੱਟ ਵੀ ਕੀਤੀ। ਪਹਿਲੋਂ ਵੀ ਪਰਚਾ ਇੱਕ ਹੋਇਆ ਵਾ, ਪਰ ਉਦੋਂ ਫਿਰ ਅਸੀਂ ਮੰਨ ਗਏ ਕਿ ਚੱਲ ਅੱਛਾ ਕੋਈ ਗੱਲ ਨਹੀਂ।
ਜਿਵੇਂ ਕਿ ਤੁਸੀਂ ਵੀਡੀਓ ਦੇਖੀ ਆ, ਵੀਡੀਓ ਦੇ ਵਿੱਚ ਮਾਂ ਨੇ ਦੱਸਿਆ ਕਿ ਪੰਦਰਾਂ ਸਾਲਾਂ ਤੋਂ ਝਗੜਾ ਚੱਲਦਾ ਆਉਂਦਾ ਰਿਹਾ ਸੀਗਾ ਤੇ ਕੁੜੀ ਨੂੰ ਉਹ ਰੱਖਣਾ ਨਹੀਂ ਚਾਹੁੰਦੇ ਸੀਗੇ ਤੇ ਦੋ ਬੱਚੇ ਵੀ ਹੋ ਗਏ ਤੇ ਬਾਹਰ ਕੋਈ ਵੀ ਕੁਝ ਵੀ ਹੋਵੇ, ਪਰ ਇਹ ਐਵੇਂ ਕਵਾਂਗੇ ਕਿ ਜਦੋਂ ਤੁਹਾਡੀ ਨਹੀਂ ਬਣਦੀ ਤੇ ਬਣਦੀ ਨਹੀਂ ਤਾਂ ਡਾਈਵੋਰਸ ਕਰਨਾ ਚਾਹੀਦਾ ਜਾਂ ਅੱਡ ਰਹਿ ਪਓ, ਜਾਂ ਕੁੜੀ ਨੂੰ ਕੁਛ ਹੋ ਜਾਂਦਾ ਮੁੜ ਘੋੜ ਤੁਸੀਂ ਉਹੀ ਕੁਛ ਕਰਦੇ ਆ ਤੇ ਆਪਣੇ ਕੁੜੀਆਂ ਨੂੰ ਘਰ ਕਿਉਂ ਨਹੀਂ ਰੱਖ ਲੈਂਦੇ? ਫਿਰ ਇਹ ਠੀਕ ਹੈ, ਪਰ ਆਪਾਂ ਨੂੰ ਔਖਾ ਲੱਗਦਾ ਹੈ, ਪਰ ਜੇ ਤੁਹਾਡੀ ਬੱਚੀ ਨੂੰ ਕੁਛ ਹੋ ਜਾਵੇ ਫਿਰ ਹੈ ਨਾ। ਪਰ ਇਸ ਬਾਰੇ ਆਪਾਂ ਤੁਸੀਂ ਜ਼ਰੂਰ ਦੱਸਿਓ ਤੇ ਤੁਹਾਡਾ ਕੀ ਕਹਿਣਾ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਰੱਬ ਰਾਖਾ।
ਹੁਣ ਫਿਰ ਉਹਨਾਂ ਨੇ ਉੱਦਾਂ ਹੀ ਬੱਚੇ ਖੋਹ ਲਏ ਆ, ਬੱਚੇ ਲੈ ਗਏ ਖੋਹ ਕੇ, ਸੱਸ ਲੈ ਗਈ ਆ ਅਤੇ ਮਗਰੋਂ ਪ੍ਰਾਹੁਣਾ ਅਤੇ ਉਹ ਆਏ ਆ ਅਤੇ ਉਹਨਾਂ ਨੇ ਕੁੱਟਮਾਰ ਕਰਕੇ ਅਤੇ ਪੈਲੀਆਂ 'ਚ ਸੁੱਟ ਦਿੱਤੀ। ਸਾਨੂੰ ਲਾਗੋਂ ਕਿਸੇ ਨੇ ਫੋਨ ਕੀਤਾ ਕਿ ਤੁਹਾਡੀ ਕੁੜੀ ਪੈਲੀਆਂ 'ਚ ਪਈ ਆ, ਅਤੇ ਅਸੀਂ ਪੈਲੀਆਂ 'ਚ ਗਏ ਗਏ ਆ। ਉੱਥੇ ਫਿਰ ਪੁਲਿਸ ਵੀ ਗਈ ਆ, ਪੁਲਿਸ ਦੇ ਪੁਲਿਸ ਨੇ ਹੀ ਚੁੱਕਿਆ, ਨਾਲ ਹੀ ਸਾਡੇ ਪੁਲਿਸ ਚਲੀ ਗਈ। ਜਦੋਂ ਅਸੀਂ ਗਏ ਆ ਮਗਰੇ ਸਾਡੇ ਪੁਲਿਸ ਚਲੀ ਗਈ ਅਤੇ ਉਹਨਾਂ ਨੇ ਹੀ ਚੁੱਕਿਆ। ਚੁੱਕ ਕੇ ਅਸੀਂ ਮੀਆਂਵਿੰਡ ਆਂਦਾ ਵਾ, ਮੀਆਂਵਿੰਡ ਵਾਲਿਆਂ ਨੇ ਰੈਫਰ ਕਰ ਦਿੱਤਾ ਵਾ। ਉਹਨਾਂ ਰੈਫਰ ਕੀਤਾ ਵਾ ਕਿ ਤੁਸੀਂ ਖਡੂਰ ਸਾਹਿਬ ਲੈ ਜਾਓ, ਅਤੇ ਖਡੂਰ ਸਾਹਿਬ ਆਏ ਹਾਂ। ਖਡੂਰ ਸਾਹਿਬ ਆਣ ਕੇ ਅਤੇ ਇੱਥੇ ਆਣ ਕੇ ਉਹਨਾਂ ਟੀਕਾ ਟਾਕਾ ਲਾਇਆ ਅਤੇ ਨਾਲੀ ਨੂਲੀ ਪਾਈ, ਨੱਕ ਜਾਵੇ ਅਤੇ ਫਿਰ ਇਹ ਬੋਲੀ ਦੰਦਲ ਪਈ, ਗੁੰਮ ਹੋਈ ਸੀ ਜਦੋਂ ਚੁੱਕ ਕੇ।
ਕੀ ਮੰਗ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ?
ਮੰਗ ਅਸੀਂ ਇਹੋ ਕਰਦੇ ਹਾਂ ਕਿ ਇਹਦਾ ਇਨਸਾਫ ਮਿਲੇ, ਇਹਦੇ ਬੱਚੇ ਨੂੰ ਮਿਲ ਜਾਣ, ਚਲੋ ਇਹ ਆਪਣੇ ਘਰ ਰਵੇ, ਇਨਸਾਫ ਤੇ ਅਸੀਂ ਇਹੋ ਕਹਿੰਦੇ ਹਾਂ। ਅਤੇ ਬਾਕੀ ਹੁਣ ਜੋ ਤੁਹਾਡੇ ਸਮਝ 'ਚ ਆਉਂਦਾ ਉਹ ਤੁਸੀਂ ਕਰੋ।
ਇਹ ਆਪਸ ਵਿੱਚ ਮੀਆਂ ਬੀਬੀ ਦਾ ਘਰੇਲੂ ਝਗੜਾ। ਇਹ ਰਾਤ ਸਾਨੂੰ ਇਨਫੋਰਮੇਸ਼ਨ ਆਈ ਵੀ ਇਸ ਤਰ੍ਹਾਂ ਲੇਡੀ ਨੂੰ ਕੁੱਟਮਾਰ ਹੋਈ ਆ। ਅਸੀਂ ਉੱਥੇ ਗਏ ਹਾਂ ਮੌਕੇ ਤੇ, ਘਰ ਦੇ ਬਾਹਰ ਹੀ ਇਹਦੇ ਖੇਤ ਆ ਜਿੱਥੇ ਲੜਕੀ ਪਈ ਸੀ, ਤੇ ਬਾਕੀ ਸੱਟ ਤੇ ਕੋਈ ਨਹੀਂ ਲੱਗੀ ਉਹਦੇ। ਬਾਕੀ ਰਾਤ ਉਹਨੂੰ ਹਸਪਤਾਲ ਉਹਦੇ ਪਰਿਵਾਰਕ ਮੈਂਬਰ ਵੀ ਆ ਗਏ ਸੀ, ਦਾਖਲ ਕਰਾਇਆ ਸੀ ਤੇ ਮੁੜ ਕੇ ਡਾਕਟਰ ਸਾਹਿਬ ਨੇ ਦਾਖਲ ਕਰ ਲਿਆ ਸੀ ਖਡੂਰ ਸਾਹਿਬ ਹਸਪਤਾਲ। ਉੱਥੇ ਉਹਦਾ ਇਲਾਜ ਚੱਲ ਰਿਹਾ ਵਾ। ਸੱਟ ਉਹਦੇ ਕੋਈ ਨਹੀਂ ਲੱਗੀ, ਮੀਆਂ ਬੀਬੀ ਦਾ ਝਗੜਾ ਵਾ, ਸੱਸ ਸਹੁਰੇ ਨਾਲ ਘਰ ਦੇ ਨਾਲ ਝਗੜਾ ਵਾ। ਬਾਕੀ ਵੈਰੀਫਾਈ ਕਰ ਰਹੇ ਆ, ਜੋ ਸਾਹਮਣੇ ਆਏਗਾ ਦੇਖ ਲਾਂਗੇ।
ਇਹੋ ਜਿਹੇ ਜ਼ਾਲਮਾਂ ਬਾਰੇ ਤੁਹਾਡਾ ਕੀ ਕਹਿਣਾ? ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਰੱਬ ਰਾਖਾ।